ਭਾਜੀ, ਫਿਰ ਨਾ ਮੈਨੂੰ ਗੁੜ ਚਾਹੀਦਾ 20 ਮਣ, ਕੁੜੀ ਦਾ ਵਿਆਹ ਕਰਨ ਲੱਗੇ ਆਂ।
ਹਾਂ ਜੀ?
ਕੁੜੀ ਦਾ ਵਿਆਹ ਕਰਨ ਲੱਗੇ ਤੇ ਗੁੜ ਚਾਹੀਦਾ 20 ਮਣ।
ਤੇ ਫਰਨੀਚਰ ਨਹੀਂ ਦੇਣਾ ਉਹਨੂੰ?
ਉਹ ਫਰਨੀਚਰ ਤਾਂ ਦੇਣਾ ਵਾ, ਇਹ ਕੁੜੀਆਂ ਆਉਂਦੀਆਂ ਨਹੀਂ ਰਾਤ ਨੂੰ ਢੋਲਕੀ ਢੂਲਕੀ ਵਜਾਉਣ, ਗਿੱਧਾ ਪਾਉਂਦੀਆਂ ਜਿਹੜੀਆਂ।
ਅੱਲਾ ਜਾਣੇ, ਅਸੀਂ ਤੇ ਕੁੜੀ ਦੇ ਪਿਓ ਸੁਣੇ ਆ ਵੀ ਉਹ ਫਰਿੱਜ ਦਾ ਇੰਤਜ਼ਾਮ ਕਰਦਾ ਫਿਰਦਾ ਵਾ, ਕੋਈ ਫਰਨੀਚਰ ਦਾ ਕਹਿੰਦਾ ਆ। ਤੂੰ 20 ਮਣ ਗੁੜ ਈ ਲੈਣ ਤੁਰਿਆ ਉਹਦੇ ਵਾਸਤੇ।
ਉਹ ਨਹੀਂ, ਉਹ ਤੇ ਇਹ ਰੋਹ ਕਿੱਧਰ ਜਾਂਦੀ ਆ?
ਇੱਥੇ ਗੁੜ।
ਮਤਲਬ ਇਹਦੇ ਚੋਂ ਤੇ ਇੱਧਰ ਜਾ ਰਹੀ ਤੇ ਅੱਗੋਂ ਕਿੱਧਰ ਜਾ ਰਹੀ ਏ?
ਇਹ ਚਵਿੰਡਾ ਨਹਿਰ ਚ ਜਾਂਦੀ ਏ।
ਕੀ ਨਾਂ ਜੀ ਤੁਹਾਡਾ?
ਸਾਰੇ ਮੈਨੂੰ ਪਿੰਡ ਚ ਚੌਧਰੀ ਗੋਗਾ ਆਂਹਦੇ ਆ ਜੀ।
ਉਹ ਕਿਸੇ ਦਾ ਮੂੰਹ ਫੜ ਲੈਣਾ ਤੇ ਸ਼ਰਾਰਤ ਨਾਲ ਕਹਿੰਦੇ ਆ। ਤੂੰ ਵੀ ਪੱਕਾ ਹੋ ਗਿਆ ਉੱਥੇ ਈ। ਇਹ ਕੀ ਕਰਨ ਲੱਗੇ ਓ?
ਭਾਜੀ, ਇਹ ਮੈਲ ਲਾਹੀ ਦੀ ਏ ਨਾ।
ਇਹਦੀ ਲਾਹੀ ਆ ਨਾ, ਆਪਣੀ ਵੀ ਲਾਹ। ਤੇ ਉਹ ਜਿਹੜਾ ਢੇਰ ਜਿਹਾ ਪਿਆ ਵਾ, ਆਹ ਤੁਹਾਡੀ ਮੈਲ ਲੱਥੀ ਐ? ਨਹੀਂ, ਗੁੜ ਬੜੀ ਚੰਗੀ ਚੀਜ਼ ਆ, ਇਹ ਬੜੀਆਂ ਬਿਮਾਰੀਆਂ ਖਤਮ ਕਰਦਾ ਭਾਜੀ।
ਤੁਹਾਨੂੰ ਹੈਪੇਟਾਈਟਸ ਹੀ ਆ।